ਅਜੀਤ ਡੋਵਾਲ Punjab ਤੋਂ ਵਾਂਝਾ ਨਹੀਂ ਹੈ। ਇਹ ਉਹੀ ਸ਼ਖਸੀਅਤ ਹੈ ਜਦ ਐਮਰਜੈਂਸੀ ਲਾ ਕੇ ਕੇਪੀਐਸ ਗਿੱਲ ਨੇ ਉਰੇ ਆਪਣੀ ਬੁੱਚੜਬਾਜੀ ਸ਼ੁਰੂ ਕੀਤੀ, ਐਕਸਟਰਾ ਜੁਡੀਸ਼ੀਅਲ ਕਿ ਉਸ ਸਮੇਂ ਦੀ ਕਹਾਵਤ ਸੀ ਕਿ ਬੋਲਡ ਕੇਪੀਐਸ ਗਿੱਲ, ਕੌਟ ਅਜੀਤ ਡੋਵਾਲ। ਇਹਨਾਂ ਦੀ ਟੀਮ ਨੇ ਉਰੇ ਮਿਲੀਟੈਂਸੀ ਦੇ ਉੱਤੇ ਹਮਲਾ ਕੀਤਾ। ਉਹ ਧਮਕੀਆਂ ਦੇ ਦੇ ਕੇ ਜਿਹੜੇ ਆਪਣੇ ਜਸਵੰਤ ਸਿੰਘ ਜੀ ਸੀ, ਉਹਨਾਂ ਦਾ ਕਤਲ ਕੀਤਾ ਗਿਆ, ਉਹਨਾਂ ਦਾ ਅਨਟ੍ਰੇਸੇਬਲ ਬੋਡੀ ਰਹੀ ਹੈ। ਔਰ ਉਸ ਤੋਂ ਉਪਰੰਤ ਇਹਨੇ ਗੁਜਰਾਤ 'ਚ ਰੋਲ ਨਿਭਾਇਆ, ਕਲੀਨ ਚਿੱਟ ਗੋਧਰਾ 'ਚ ਨਰਿੰਦਰ ਮੋਦੀ ਨੂੰ ਦਿੱਤੀ। ਐਨਐਸਏ ਬਣ ਕੇ ਸਾਮੰਤ ਗੋਇਲ, ਜਿਹੜਾ ਗੁਰਦਾਸਪੁਰ ਦਾ ਐਸਐਸਪੀ ਸੀ ਉਹਨਾਂ ਦਿਨਾਂ ਦੇ ਵਿੱਚ ਕੇਪੀਐਸ ਗਿੱਲ ਦੇ ਅਧੀਨ, ਉਹਨੂੰ ਚੱਕ ਕੇ ਰੌ ਦਾ ਮੁਖੀ ਆਪਣਾ ਬਣਾਇਆ। ਮੀਡੀਆ ਰਿਪੋਰਟਸ ਕਹਿੰਦੀਆਂ ਹੈਗੀਆਂ, ਮੈਂ ਆਪਣੇ ਆਪ ਨਹੀਂ ਕਹਿ ਰਿਹਾ ਹੈਗਾ, ਮੈਂ ਹਜੇ ਮੂਵੀ ਤੱਕ ਨਹੀਂ ਦੇਖੀ, ਪਰ ਅਜੀਤ ਡੋਵਾਲ ਦੇ ਉੱਤੇ ਰੋਲ ਮਾਡਲ ਕੀਤਾ ਹੋਇਆ ਪ੍ਰੈਸ ਦੇ ਵਿੱਚ ਬਾਰ-ਬਾਰ ਉਹਦਾ ਜ਼ਿਕਰ ਆ ਰਿਹਾ ਹੈਗਾ। ਸਾਡਾ ਜਿਹੜਾ ਮਕਸਦ ਹੈ ਕਿ ਇਸ ਵਿਅਕਤੀ ਦੇ ਕਾਰਨਾਮਿਆਂ ਨੂੰ ਉਜਾਗਰ ਕਰਨਾ ਔਰ ਲੋਕਾਂ ਦੇ ਵਿੱਚ ਇਹ ਗੱਲ ਪਹੁੰਚਾਉਣੀ ਕਿ ਸਾਡੇ ਨਾਲ ਜਿਹੜੀਆਂ ਵਧੀਕੀਆਂ ਹੋ ਰਹੀਆਂ, ਉਹ ਸਰਕਾਰ ਪਲਟ ਕੇ ਸਾਨੂੰ ਹੀਰੋ ਬਣਾ ਕੇ ਦੇ ਰਹੀ ਹੈ। ਅਸੀਂ ਜਮਹੂਰੀਅਤ ਪਸੰਦ ਤਰੀਕੇ ਨਾਲ ਜਿਹੜਾ ਸਾਡਾ ਹੱਕ ਹੈਗਾ ਪ੍ਰੋਟੈਸਟ ਕਰਨ ਦਾ, ਉਹ ਅਪਣਾਵਾਂਗੇ ਜੀ, ਪੀਸਫੁਲ ਤੇ ਲੌਫੁਲ ਮੈਨਰ ਦੇ ਵਿੱਚ।
Voice of Punjab ਤੁਹਾਡਾ ਸਵਾਗਤ ਹੈ, ਮੈਂ ਹਾਂ ਪਰਮਜੀਤ ਸਿੰਘ ਰੰਗਪੁਰੀ। ਪੰਜ ਦਸੰਬਰ ਦੋ ਹਜ਼ਾਰ ਪੱਚੀ ਨੂੰ ਹਿੰਦੀ ਫਿਲਮ Dharundar ਰਿਲੀਜ਼ ਹੋ ਰਹੀ ਹੈ। ਇਸ ਫਿਲਮ ਤੇ ਕਈ ਇਤਰਾਜ਼ ਹੈ ਤੇ ਨਾਲ ਹੀ ਇਹ ਕਿਹਾ ਜਾ ਰਿਹਾ ਹੈ ਕਿ Punjab ਵਿੱਚ ਇਸ ਨੂੰ ਨਾ ਰਿਲੀਜ਼ ਕੀਤਾ ਜਾਵੇ। ਇਹ ਇਤਰਾਜ਼ ਜਤਾਇਆ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਇਮਾਨ ਸਿੰਘ ਮਾਨ ਜੀ ਨੇ। ਮੇਰੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਮਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਇਤਰਾਜ਼ ਹੈ, ਉਹ ਕੀ ਇਤਰਾਜ਼ ਹੈ?
ਇਸ ਮੂਵੀ ਦੇ ਵਿੱਚ ਇੱਕ ਕਰੈਕਟਰ ਅਜੀਤ ਡੋਵਾਲ ਦੇ ਉੱਤੇ ਮਾਡਲ ਕੀਤਾ ਗਿਆ ਹੈਗਾ, ਐਮ ਸ਼ੰਕਰ ਉਹਦੀ ਰੋਲ ਨਿਭਾ ਰਿਹਾ ਹੈਗਾ। ਅਜੀਤ ਡੋਵਾਲ ਨੂੰ ਇੱਕ ਬਹੁਤ ਵੱਡਾ ਖਿਡਾਰੀ ਦਿਖਾ ਕੇ ਪ੍ਰਸ਼ੰਸਕ ਰੂਪ ਦੇ ਵਿੱਚ ਉਹਦੇ ਵਿੱਚ ਉਹਦਾ ਰੋਲ ਨਿਭਾਇਆ ਜਾ ਰਿਹਾ। ਅਜੀਤ ਡੋਵਾਲ Punjab ਤੋਂ ਵਾਂਝਾ ਨਹੀਂ ਹੈ। ਇਹ ਉਹੀ ਸ਼ਖਸੀਅਤ ਹੈ ਜਦ ਐਮਰਜੈਂਸੀ ਲਾ ਕੇ ਕੇਪੀਐਸ ਗਿੱਲ ਨੇ ਉਰੇ ਆਪਣੀ ਬੁੱਚੜਬਾਜੀ ਸ਼ੁਰੂ ਕੀਤੀ, ਐਕਸਟਰਾ ਜੁਡੀਸ਼ੀਅਲ ਕਿਲਿੰਗਸ ਕੀਤੀਆਂ, ਔਰ ਇਹ ਆਈਬੀ ਦਾ ਕੇਪੀਐਸ ਗਿੱਲ ਦੇ ਨਾਲ ਰੋਲ ਨਿਭਾ ਰਿਹਾ ਸੀਗਾ। ਸੀਨੀਅਰ ਜਰਨਲਿਸਟ ਸ਼ੇਖਰ ਗੁਪਤਾ, ਜਿਨੇ ਦਰਬਾਰ ਸਾਹਿਬ ਦੀ ਵੀ ਕਵਰੇਜ ਕੀਤੀ ਸੀ ਉੱਨੀ ਸੌ ਚੁਰਾਸੀ 'ਚ, ਕਹਿੰਦਾ ਹੈ ਕਿ ਉਸ ਸਮੇਂ ਦੀ ਕਹਾਵਤ ਸੀ ਕਿ ਬੋਲਡ ਕੇਪੀਐਸ ਗਿੱਲ, ਕੌਟ ਅਜੀਤ ਡੋਵਾਲ। ਇਹਨਾਂ ਦੀ ਟੀਮ ਨੇ ਉਰੇ ਮਿਲੀਟੈਂਸੀ ਦੇ ਉੱਤੇ ਹਮਲਾ ਕੀਤਾ। ਉਸ ਦੌਰਾਨ ਜਿਹੜੀਆਂ ਹਿਊਮਨ ਰਾਈਟਸ ਵਾਇਲੇਸ਼ਨਸ ਹੋਈਆਂ, ਜਿਹੜੀਆਂ ਵਧੀਕੀਆਂ ਹੋਈਆਂ, ਜਸਵੰਤ ਸਿੰਘ ਖਾਲੜਾ ਨੇ ਇੱਕ ਰਿਕਾਰਡ ਬਣਾਇਆ ਸੀ ਸ਼ਮਸ਼ਾਨ ਘਾਟਾਂ ਦਾ, ਔਰ ਉਹ ਸੀਬੀਆਈ ਦੇ ਹਵਾਲੇ ਕਰਕੇ ਉਹ ਕੇਸ ਚੱਲ ਰਹੀ ਸੀ ਜਿਹਦੇ ਵਿੱਚ ਅਜੀਤ ਸਿੰਘ ਸੰਧੂ ਪੈਟ ਕੇਪੀਐਸ ਗਿੱਲ ਦਾ, ਕੇਪੀਐਸ ਗਿੱਲ ਦਾ ਵੀ ਨਾਂ ਉਹਦੇ ਵਿੱਚ ਆਉਂਦਾ ਸੀਗਾ, ਔਰ ਉਹ ਧਮਕੀਆਂ ਦੇ ਦੇ ਕੇ ਜਿਹੜੇ ਆਪਣੇ ਜਸਵੰਤ ਸਿੰਘ ਜੀ ਸੀ, ਉਹਨਾਂ ਦਾ ਕਤਲ ਕੀਤਾ ਗਿਆ, ਉਹਨਾਂ ਦਾ ਅਨਟ੍ਰੇਸੇਬਲ ਬੋਡੀ ਰਹੀ ਹੈ। ਉਹਨਾਂ ਦੇ ਉੱਤੇ ਇੱਕ ਮੂਵੀ ਬਣਾਈ ਸੀ ਜਸਵੰਤ ਸਿੰਘ ਖਾਲੜਾ ਦੇ ਲਾਈਫ ਦੇ ਉੱਤੇ, Punjab ਉੱਨੀ ਸੌ ਪਚਾਨਵੇਂ। ਉਹ ਸੈਂਸਰ ਬੋਰਡ ਨੇ ਦੋ ਸੌ ਤੋਂ ਉੱਤੇ ਕੱਟ ਕਰਕੇ ਹਜੇ ਤੱਕ ਰਿਲੀਜ਼ ਨਹੀਂ ਕੀਤੀ ਹੈਗੀ। ਔਰ ਅਜੀਤ ਡੋਵਾਲ, ਜਿਹਨੇ ਘੱਟ ਗਿਣਤੀਆਂ ਦੇ ਉੱਤੇ ਬਹੁਤ ਹਮਲੇ ਕੀਤੇ ਆ, ਇਹਦੇ ਬਾਅਦ ਉਹ ਜੰਮੂ ਕਸ਼ਮੀਰ ਗਿਆ, ਜਿਹਦੇ ਵਿੱਚ ਚਿੱਟੀ ਸਿੰਘਪੁਰਾ ਸਿੱਖਾਂ ਦਾ ਕਤਲ ਹੋਇਆ, ਜਿਹੜਾ ਬਿਲ ਕਲਿੰਟਨ ਕਹਿੰਦਾ ਹੈ ਕਿ ਸਟੇਟ ਨੇ ਕੀਤਾ ਸੀਗਾ। ਔਰ ਉਸ ਤੋਂ ਉਪਰੰਤ ਇਹਨੇ ਗੁਜਰਾਤ 'ਚ ਰੋਲ ਨਿਭਾਇਆ, ਕਲੀਨ ਚਿੱਟ ਗੋਧਰਾ 'ਚ ਨਰਿੰਦਰ ਮੋਦੀ ਨੂੰ ਦਿੱਤੀ। ਐਨ ਐਸ ਏ ਬਣ ਕੇ ਸਾਮੰਤ ਗੋਇਲ, ਜਿਹੜਾ ਗੁਰਦਾਸਪੁਰ ਦਾ ਐਸ ਐਸ ਪੀ ਸੀ ਉਹਨਾਂ ਦਿਨਾਂ ਦੇ ਵਿੱਚ ਕੇ ਪੀ ਐਸ ਗਿੱਲ ਦੇ ਅਧੀਨ, ਉਹਨੂੰ ਚੱਕ ਕੇ ਰੌ ਦਾ ਮੁਖੀ ਆਪਣਾ ਬਣਾਇਆ। ਉਸ ਰੌ ਦੇ ਮਹਿਕਮੇ ਨੇ ਬਾਹਰ ਜਾ ਕੇ ਸਿੱਖਾਂ ਦਾ ਫੇਰ ਕਤਲ ਕੀਤਾ ਹੈ। ਉੱਥੇ ਨਿੱਜਰ ਸਾਹਿਬ ਦਾ ਕੇਸ, ਗੁਰਪਤਵੰਤ ਸਿੰਘ ਪੰਨੂ ਦਾ ਕੇਸ, ਬਾਹਰਲੀਆਂ ਸਰਕਾਰਾਂ ਨੇ ਇਤਰਾਜ਼ ਵੀ ਜਤਾਇਆ ਹੈਗਾ, ਭਾਰਤ ਦੇ ਐਮਬੈਸੀ ਚੋਂ ਬੰਦੇ ਵੀ ਕੱਢੇ ਹੈਗੇ ਆ। ਬਰਤਾਨੀਆ ਵੀ ਕਹਿੰਦੀ ਹੈ ਕਿ ਸਾਨੂੰ ਵੀ ਇਸ ਇਹ ਇੰਟੈਲੀਜੈਂਸ ਮਿਲੀ ਹੈ। ਜਿਸ ਅਜੀਤ ਸਿੰਘ ਡੋਵਾਲ ਨੇ ਕਾਨੂੰਨ ਦੇ ਆਲੇ ਦੁਆਲੇ ਜਾ ਕੇ ਐਕਸਟਰਾ ਜੁਡੀਸ਼ੀਅਲ ਕੰਮ ਕੀਤੇ ਹੋਣ, ਆਪਣੀ ਇੰਟਰਨੈਸ਼ਨਲ ਸਟੈਂਡਿੰਗ ਭਾਰਤ ਦੀ ਉਹਨੇ ਡੇਗੀ ਹੋਏ ਬਾਹਰ ਕਰਤੂਤਾਂ ਕਰਵਾ ਕੇ ਰੌ ਰਾਹੀਂ, ਉਸ ਬੰਦੇ ਨੂੰ ਵੱਡੇ ਤੇ ਉੱਚੇ ਰੋਲ 'ਚ ਇੱਕ ਦੇਸ਼ ਦਾ ਹੀਰੋ ਦਿਖਾਣਾ ਮੇਰਾ ਖਿਆਲ ਸੰਵਿਧਾਨ, ਭਾਰਤ ਦੇ ਸੰਵਿਧਾਨ ਦੀਆਂ ਧੱਜੀਆਂ ਉਡਾਉਣ ਦੇ ਮੁਤਾਬਕ ਹੈਗਾ। ਇਹ ਐਕਸਟਰਾ ਜੁਡੀਸ਼ੀਅਲ ਕੰਮਾਂ ਦੇ ਵਿੱਚ ਲੱਗਾ ਰਿਹਾ, ਇਹਨੇ ਕਰੀਅਰ ਲਾਅ ਦੇ ਬਾਹਰ ਕੱਢਿਆ ਹੈਗਾ ਔਰ ਇਸ ਨੂੰ ਉੱਚ ਅਹੁਦੇ ਤੇ ਦਿਖਾ ਕੇ ਤੇ ਜਸਵੰਤ ਸਿੰਘ, ਜਿਹਨੇ ਕਾਨੂੰਨ ਦੇ ਦਾਇਰੇ ਦੇ ਵਿੱਚ ਸਾਰਾ ਕੰਮ ਕਰਕੇ ਬਹੁਤ ਵੱਡਾ ਐਕਸਪੋਜ਼ੇ ਕੀਤਾ ਸੀ, ਉਹਦੀ ਮੂਵੀ ਨਹੀਂ ਰਿਲੀਜ਼ ਕਰਨਾ ਬਹੁਤ ਵੱਡੀ ਵਧੀਕੀ ਹੈ।
ਜਿਸ ਤਰ੍ਹਾਂ ਕਿ ਫਿਲਮਾਂ ਦੇ ਵਿੱਚ ਗੱਲ ਕੀਤੀ ਜਾਂਦੀ, ਜਦੋਂ ਵੀ ਕੋਈ ਫਿਲਮ ਬਣਦੀ ਹੈ ਉਸ ਦੇ ਵਿੱਚ ਡਿਸਕਲੇਮਰ ਪਾ ਦਿੱਤਾ ਜਾਂਦਾ, ਇਹ ਕਹਿ ਦਿੱਤਾ ਜਾਂਦਾ ਕਿ ਇਸ ਦਾ ਵਾਸਤਵਿਕਤਾ ਨਾਲ ਨਹੀਂ ਹੈ, ਜਾਂ ਤਾਂ ਬਾਇਓਪਿਕ ਬਣਦੀ ਹੈ ਜਾਂ ਵਾਸਤਵਿਕਤਾ ਨਾਲ ਇਹਦਾ ਸੰਬੰਧ ਨਹੀਂ। ਤੁਹਾਨੂੰ ਕਿੱਦਾਂ ਲੱਗਦਾ ਕਿ ਇਸ ਦੇ ਵਿੱਚ ਅਜੀਤ ਡੋਭਾਲ ਦਾ ਹੀ ਦਿਖਾਇਆ ਜਾ ਰਿਹਾ, ਤੁਹਾਨੂੰ ਇਹ ਕਿੱਦਾਂ ਲੱਗ ਰਿਹਾ?
ਮੀਡੀਆ ਰਿਪੋਰਟਸ ਕਹਿੰਦੀਆਂ ਹੈਗੀਆਂ, ਮੈਂ ਆਪਣੇ ਆਪ ਨਹੀਂ ਕਹਿ ਰਿਹਾ ਹੈਗਾ, ਮੈਂ ਹਜੇ ਮੂਵੀ ਤੱਕ ਨਹੀਂ ਦੇਖੀ, ਪਰ ਅਜੀਤ ਡੋਵਾਲ ਦੇ ਉੱਤੇ ਰੋਲ ਮਾਡਲ ਕੀਤਾ ਹੋਇਆ ਪ੍ਰੈਸ ਦੇ ਵਿੱਚ ਬਾਰ-ਬਾਰ ਉਹਦਾ ਜ਼ਿਕਰ ਆ ਰਿਹਾ ਹੈਗਾ ਔਰ ਇਸ ਸੱਚਾਈ ਨੂੰ ਲੈ ਕੇ ਅਸੀਂ ਅਪਰੋਚ ਕਰ ਰਹੇ ਹਾਂ ਐਡਮਿਨਿਸਟ੍ਰੇਸ਼ਨ ਨੂੰ।
ਇਸ ਤੋਂ ਪਹਿਲਾਂ ਵੀ ਜਿਸ ਤਰ੍ਹਾਂ ਕਿਹਾ ਜਾ ਰਿਹਾ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਇਸ ਤਰ੍ਹਾਂ ਦਾ ਕਿਰਦਾਰ ਦਿਖਾਇਆ ਗਿਆ ਅਕਸ਼ੇ ਕੁਮਾਰ ਦੀ ਫਿਲਮ ਦੇ ਵਿੱਚ ਵੀ, ਉਹਦੇ 'ਚ ਵੀ ਅਜੀਤ ਡੋਭਾਲ ਦਾ ਸੀ, ਉਦੋਂ ਤੁਸੀਂ ਇਤਰਾਜ਼ ਨਹੀਂ ਕੀਤਾ, ਅੱਜ ਹੀ ਇਤਰਾਜ਼ ਕਰ ਰਹੇ ਹੋ।
ਦੇਖੋ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਜਿਹੜੀਆਂ ਵਧੀਕੀਆਂ Punjab 'ਚ ਹੋਈਆਂ ਉਹਨਾਂ ਦਾ ਨੋਟ ਬਾਰ-ਬਾਰ ਕੀਤਾ, ਪਰ ਅਜੀਤ ਡੋਵਾਲ ਦਾ ਨਾਂ ਬਹੁਤ ਜ਼ਿਆਦਾ ਉੱਭਰਨ ਉਦੋਂ ਲੱਗ ਪਿਆ ਜਦ ਤੇ ਉਹਨੇ ਅਮਰੀਕਾ, ਕੈਨੇਡਾ, ਇੰਗਲੈਂਡ, ਪਾਕਿਸਤਾਨ ਦੇ ਵਿੱਚ ਸਿੱਖਾਂ ਦਾ ਕਤਲ ਕਰਨਾ ਸ਼ੁਰੂ ਕੀਤਾ ਹੈਗਾ। ਸਾਡੀ ਪਾਰਟੀ ਪਹਿਲੀ ਪਾਰਟੀ ਸੀ ਜਿਹਨੇ ਪਾਰਲੀਮੈਂਟ ਦੇ ਵਿੱਚ ਜਿਹੜੀ ਹਰਦੀਪ ਸਿੰਘ ਨਿੱਜਰ, ਗੁਰਪਤਵੰਤ ਸਿੰਘ ਪੰਨੂ, ਅਵਤਾਰ ਸਿੰਘ ਖੰਡਾ, ਸੰਦੀਪ ਸਿੰਘ ਸਿੱਧੂ ਦੀਪ ਸਿੱਧੂ, ਸਿੱਧੂ ਮੂਸੇਵਾਲਾ, ਪਾਕਿਸਤਾਨ ਦੇ ਵਿੱਚ ਜਿਹੜੇ ਬੰਦੇ ਮਾਰੇ ਆ, ਜਿਹੜਾ ਮੋਦੀ ਨੇ ਬਿਆਨ ਕੀਤਾ ਘਰ ਮੇ ਘੁਸ ਕੇ ਮਾਰੇਂਗੇ, ਇਹਦੇ ਬਾਅਦ ਜਿਹੜਾ ਰੋਲ ਐਨ ਐਸ ਏ ਦਾ ਸੀਗਾ ਉਹ ਕੈਨੇਡਾ ਦੀ ਇਨਵੈਸਟੀਗੇਸ਼ਨ ਨੇ, ਅਮਰੀਕਾ ਦੀ ਇਨਵੈਸਟੀਗੇਸ਼ਨ ਨੇ ਉਭਾਰਿਆ ਹੈਗਾ। ਔਰ ਇਹ ਜਦ ਆਪਣਾ ਨਾਂ ਉੱਭਰਨ ਲੱਗ ਪਿਆ ਹੈਗਾ, ਅਸੀਂ ਇਹਦਾ ਪਿਛੋਕੜ ਵੀ ਜੋੜ ਕੇ ਇਹਦੇ ਨਾਲ ਇਹ ਗੱਲ ਕੀਤੀ ਹੈਗੀ ਹੈ। ਜੇ ਉਸ ਸਮੇਂ ਇਹ ਪੁਆਇੰਟ ਆਊਟ ਨਹੀਂ ਹੋਇਆ ਹੈਗਾ, ਅਸੀਂ ਸਮਝਦੇ ਹਾਂ ਕਿ ਸਾਡੀ ਕਮੀ ਹੋ ਸਕਦੀ ਹੈਗੀ ਹੈ, ਪਰ ਜੋ ਇਹਦਾ ਰੋਲ ਉਹਦੇ ਰਿਹਾ ਉਹਨੂੰ ਐਕਸਪੋਜ਼ ਕਰਨਾ ਸਾਡੀ ਜ਼ਿੰਮੇਵਾਰੀ ਹੈ।
ਦੇਖੋ, ਹਿੰਦੁਸਤਾਨ ਦੇ ਵਿੱਚ ਜਦੋਂ ਕੋਈ ਫਿਲਮ ਬਣਦੀ ਉਹਦੇ ਤੇ ਸੈਂਸਰ ਬੋਰਡ ਹੁੰਦਾ। ਅਗਰ ਇਹਦੇ ਤੇ ਕੁਝ ਇਤਰਾਜ਼ ਹੁੰਦੇ ਤੇ ਸੈਂਸਰ ਬੋਰਡ ਵੀ ਇਤਰਾਜ਼ ਕਰ ਸਕਦਾ ਸੀ। ਤੁਹਾਨੂੰ ਜ਼ਿਆਦਾ ਇਤਰਾਜ਼ ਮਿਨੋਰਟੀ ਦੇ ਨਾਲ ਇਹਨਾਂ ਦੇ ਕਰਕੇ ਹੈ ਜਾਂ ਕਿਸ ਕਰਕੇ ਹੈ?
ਸੈਂਸਰ ਬੋਰਡ ਨੇ ਇਤਰਾਜ਼ ਤਾਂ ਜਿਹੜੀ ਹਿਊਮਨ ਰਾਈਟਸ ਦੀ ਗੱਲ ਕਰਦੀ ਸੀ ਮੂਵੀ Punjab ਉੱਨੀ ਸੌ ਪਚਾਨਵੇਂ, ਸਿੱਖਾਂ ਦੀ ਗੱਲ ਕੀਤੀ ਸੀ, ਉਹਦੇ ਉੱਤੇ ਆਪਣਾ ਦਿਖਾਤਾ ਉਹਨਾਂ ਦਾ ਮਨ ਕੀ ਹੈ। ਸੈਂਸਰ ਬੋਰਡ ਜਿਹੜਾ ਇੱਕ ਕੋਰਟ ਦੇ ਡਾਕੂਮੈਂਟਸ ਤੋਂ ਬਣੀ ਹੋਈ ਮੂਵੀ ਨੂੰ ਨਿਕਲਣ ਨਹੀਂ ਦੇ ਰਿਹਾ, ਉਹ ਜਿਹੜੀ ਮੁੱਖ ਧਾਰਾ ਪੱਖੀ ਸੋਚ ਰੱਖਣ ਵਾਲਾ, ਜਿਹਨੇ ਨਰਿੰਦਰ ਮੋਦੀ ਦੇ ਗੋਧਰਾ ਦੇ ਵਿੱਚ ਕਲੀਨ ਚਿੱਟ ਦਿੱਤੀ ਹੋਈ ਹੈ, ਉਹੋ ਜਿਹੇ ਨੂੰ ਕੀ ਕਹੂਗਾ? ਪਰ ਉਹਦੇ ਉੱਤੇ ਗੱਲ ਕਰਨੀ ਬਣਦੀ ਹੈਗੀ ਹੈ। ਸਾਡੇ ਕੋਲੇ ਪਹੁੰਚ ਨਹੀਂ ਹੈਗੀ ਸੈਂਸਰ ਬੋਰਡ ਦੇ ਓਬਜੈਕਸ਼ਨ ਲਾਉਣ ਦੀ, ਨਾ ਅਸੀਂ ਪੂਰੀ ਫਿਲਮ ਦੇਖੀ ਹੈਗੀ ਹੈ। ਅਸੀਂ ਮੀਡੀਆ ਦੀਆਂ ਰਿਪੋਰਟਾਂ ਤੋਂ ਕਿ ਇਹ ਫਿਲਮ ਦੇ ਵਿੱਚ ਐਮ ਸ਼ੰਕਰ ਰੋਲ ਅਜੀਤ ਡੋਵਾਲ ਦਾ ਨਿਭਾ ਰਿਹਾ ਹੈ, ਉਹਨਾਂ ਦੀ ਆਰ ਮਾਧਵਨ, ਆਰ ਮਾਧਵਨ ਮਾਫ ਕਰਨਾ, ਆਰ ਮਾਧਵਨ ਉਹ ਰੋਲ ਨਿਭਾ ਰਿਹਾ ਹੈਗਾ, ਤੇ ਉਹ ਉਹ ਪੜ੍ਹ ਕੇ ਅਸੀਂ ਇਹਦਾ ਪਿਛੋਕੜ ਬਾਰੇ ਗੱਲ ਕੀਤੀ ਹੈ।
ਸ਼ਾਇਦ ਆਰ ਮਾਧਵਨ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਨਾ ਕਿ ਸੈਂਸਰ ਬੋਰਡ ਦੇ ਵਿੱਚ ਸਾਡੀ ਅਪਰੋਚ ਨਹੀਂ, ਇਸ ਤੋਂ ਲੈ ਕੇ ਪਹਿਲਾਂ ਵੀ ਜਦੋਂ Punjab ਦੇ ਉੱਤੇ ਜਾਂ ਸਾਡੇ ਗੁਰੂਆਂ ਦੇ ਉੱਤੇ ਫਿਲਮਾਂ ਬਣਦੀਆਂ ਨੇ, ਉਹਦੇ 'ਚ ਕਾਫੀ ਧਾਰਮਿਕ ਭਾਵਾਂ ਨੂੰ ਆਹਤ ਕੀਤਾ ਜਾਂਦਾ ਹੈ। ਬਾਰ-ਬਾਰ ਇਹ ਮੰਗ ਉੱਠਦੀ ਹੈ ਕਿ ਸਿੱਖਾਂ ਦਾ ਨੁਮਾਇੰਦੇ ਉਹਦੇ 'ਚ ਹੋਣੇ ਚਾਹੀਦੇ ਸੈਂਸਰ ਬੋਰਡ 'ਚ, ਉਹ ਕਿਉਂ ਨਹੀਂ ਹੋ ਰਹੇ, ਕੀ ਕਾਰਨ ਸਮਝਦੇ?
ਕਿਉਂਕਿ ਉਰੇ ਮੁੱਖ ਧਾਰਾ ਹਾਵੀ ਹੈਗੀ ਹੈ। ਸਿੱਖਾਂ ਦੀ ਗੱਲ ਚਾਹੇ ਅਸੀਂ ਮਰ ਕੇ ਮਰਦੇ ਹੋਏ ਚੀਕ ਵੀ ਮਾਰ ਦਈਏ, ਉਹ ਵੀ ਨਹੀਂ ਸੁਣਵਾਈ ਦਿੰਦੀ ਹੈਗੀ। ਇਹ ਦੇਸ਼ ਨੇ ਅਣਗਹਿਲੀ ਕੀਤੀ ਹੋਈ ਹੈ ਸਾਡੇ ਮੁੱਦਿਆਂ ਦੇ ਉੱਤੇ। ਸੋ ਇਹ ਅਸੀਂ ਆਪ ਨਹੀਂ ਜੇ ਬੋਲਾਂਗੇ, ਹੋਰ ਸਾਡੇ ਲਈ ਕੌਣ ਬੋਲੂਗਾ? ਸੋ ਅਸੀਂ ਬੋਲ ਰਹੇ ਹਾਂ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਪੰਜ ਦਸੰਬਰ ਨੂੰ ਫਿਲਮ ਰਿਲੀਜ਼ ਹੋ ਰਹੀ ਹੈ, ਤੁਸੀਂ ਕਹਿ ਰਹੇ ਹੋ ਕਿ ਸਿਰਫ Punjab ਦੇ ਵਿੱਚ ਰਿਲੀਜ਼ ਨਹੀਂ ਕੀਤੀ ਜਾਂ ਬਾਕੀ ਜਗ੍ਹਾ ਰਿਲੀਜ਼ ਹੋਏਗੀ, ਉਹਦੇ ਵਿੱਚ ਤਾਂ ਉਹਨਾਂ ਦਾ ਰੋਲ ਆਏਗਾ ਹੀ ਨਾ।
ਅਸੀਂ ਆਪਣੀ ਪਾਰਟੀ ਜਿੱਥੇ ਜਿੱਥੇ ਕੇਂਦਰਿਤ ਹੈ ਉੱਥੇ ਆਪਣੇ ਓਬਜੈਕਸ਼ਨ ਦੇ ਲੈਟਰ ਦੇ ਰਹੇ ਹਾਂ, ਤੇ ਉਹਦੇ ਅੱਗੇ ਕਾਰਵਾਈ ਸਰਕਾਰ ਕੀ ਕਰਦੀ ਹੈ ਕੀ ਨਹੀਂ ਕਰਦੀ ਅਸੀਂ ਦੇਖਦੇ ਹੈਗੇ ਆ। ਪਰ ਸਾਡਾ ਜਿਹੜਾ ਮਕਸਦ ਹੈ ਕਿ ਇਸ ਵਿਅਕਤੀ ਦੇ ਕਾਰਨਾਮਿਆਂ ਨੂੰ ਉਜਾਗਰ ਕਰਨਾ ਔਰ ਲੋਕਾਂ ਦੇ ਵਿੱਚ ਇਹ ਗੱਲ ਪਹੁੰਚਾਉਣੀ ਕਿ ਸਾਡੇ ਨਾਲ ਜਿਹੜੀਆਂ ਵਧੀਕੀਆਂ ਹੋ ਰਹੀਆਂ, ਉਹ ਸਰਕਾਰ ਪਲਟ ਕੇ ਸਾਨੂੰ ਹੀਰੋ ਬਣਾ ਕੇ ਦੇ ਰਹੀ ਹੈ। ਜਿਨ੍ਹਾਂ ਨੇ ਤੁਹਾਡੇ ਪੱਖ ਦੀ ਗੱਲ ਕੀਤੀ ਤੇ ਸ਼ਹਾਦਤ ਦਾ ਜਾਮ ਪਾਇਆ ਪੀਤਾ ਹੈਗਾ, ਉਹਨਾਂ ਨੂੰ ਦਫਨਾ ਕੇ ਉਹਨਾਂ ਦੀ ਗੱਲ ਖਤਮ ਕਰ ਰਹੇ ਹੈ। ਸਾਡੀ ਮੈਮੋਰੀਸਾਈਡ ਹੋ ਰਹੀ ਹੈ। ਇਹ ਹੋਣ ਦੇ ਬਰਖਲਾਫ ਅਸੀਂ ਲੋਕਾਂ ਨੂੰ ਜਗਾਉਣ ਵਾਸਤੇ ਇਹ ਕੰਮ ਕਰ ਰਹੇ ਹਾਂ।
ਜਿਸ ਤਰ੍ਹਾਂ ਕਿ ਸਿਰਫ ਤਿੰਨ ਦਿਨ ਰਹਿ ਗਏ ਨੇ ਫਿਲਮ ਰਿਲੀਜ਼ ਹੋਣ ਨੂੰ, ਤੁਸੀਂ ਕੀ ਇਤਰਾਜ਼ ਜਤਾਓਗੇ, ਕਿਹਨਾਂ ਕੋਲ ਜਾ ਕੇ ਕਰੋਗੇ, ਕਿਸ ਤਰ੍ਹਾਂ ਹੋਏਗਾ?
ਅਸੀਂ ਮੰਗ ਪੱਤਰ ਹਰੇਕ ਜ਼ਿਲ੍ਹੇ ਦੇ ਡੀਸੀ ਨੂੰ ਦੇ ਕੇ ਆਵਾਂਗੇ ਜੀ।
ਤੇ ਉਸ ਤੋਂ ਬਾਅਦ ਅਗਰ ਫਿਰ ਵੀ ਫਿਲਮ ਰਿਲੀਜ਼ ਹੁੰਦੀ ਹੈ, ਫਿਰ ਕੀ ਹੋਏਗਾ?
ਅਸੀਂ ਜਮਹੂਰੀਅਤ ਪਸੰਦ ਤਰੀਕੇ ਨਾਲ ਜਿਹੜਾ ਸਾਡਾ ਹੱਕ ਹੈਗਾ ਪ੍ਰੋਟੈਸਟ ਕਰਨ ਦਾ, ਉਹ ਅਪਣਾਵਾਂਗੇ ਜੀ, ਪੀਸਫੁਲ ਤੇ ਲੌਫੁਲ ਮੈਨਰ ਦੇ ਵਿੱਚ।
ਇਸ ਤੋਂ ਬਾਅਦ ਵੀ ਅਗਰ ਇਹੋ ਜਿਹੀਆਂ ਫਿਲਮਾਂ ਆਉਂਦੀਆਂ ਨੇ ਜਿੰਦਾ 'ਚ ਸਿੱਖਾਂ ਬਾਰੇ ਵੀ ਗਲਤ ਹੁੰਦਾ ਜਾਂ ਜਿਹੜੀ ਕੁਝ ਇਤਰਾਜ਼ ਤੁਸੀਂ ਜਤਾਏ ਨੇ ਆਉਂਦੀਆਂ, ਤੇ ਉਹਦੇ ਲਈ ਕੀ ਕੀਤਾ ਜਾਣਾ ਚਾਹੀਦਾ?
ਜਿਸ ਹੱਦ ਤੱਕ ਆਵਾਮ ਸਾਨੂੰ ਪਾਵਰ ਦਊਗੀ, ਜੇ ਸਾਨੂੰ ਪਾਰਟੀ ਦੇ ਰੂਪ 'ਚ ਆਵਾਜ਼ ਉਠਾਉਣੀ ਪਈ, ਉੱਦਾਂ ਅਸੀਂ ਉਠਾਵਾਂਗੇ। ਜੇ ਸਾਨੂੰ ਚੋਣਾਂ 'ਚ ਜਿਤਾ ਕੇ ਬਤੌਰ Punjab ਸਰਕਾਰ, ਐਸ ਜੀ ਪੀ ਸੀ ਇਹਦੇ ਰੂਪ 'ਚ ਸਾਨੂੰ ਲੋਕ ਨੁਮਾਇੰਦਗੀ ਦਿੰਦੇ ਆ, ਉਸ ਪਲੈਟਫਾਰਮ 'ਤੇ ਅਸੀਂ ਇਹ ਗੱਲਾਂ ਚੱਕਾਂਗੇ। ਸੋ ਜਿਹੋ ਜਿਹਾ ਸਾਡੇ ਕੋਲੇ ਤਾਕਤ ਹੈ, ਅਸੀਂ ਉਹੀ ਲਾ ਸਕਦੇ ਹੈਗੇ ਹਾਂ। ਉਸ ਤੋਂ ਵੱਧ ਕਾਨੂੰਨ ਦੇ ਦਾਇਰੇ ਤੋਂ ਬਾਹਰ, ਅਮਨ ਪਸੰਦ ਤਰੀਕੇ ਤੋਂ ਬਾਹਰ ਅਸੀਂ ਨਹੀਂ ਕਰਾਂਗੇ।
ਜਿਸ ਤਰ੍ਹਾਂ ਤੁਸੀਂ ਅਜੀਤ ਡੋਭਾਲ ਦੇ ਉੱਤੇ ਕਾਫੀ ਦੋਸ਼ ਲਗਾਏ ਨੇ ਜਾਂ ਗੱਲਾਂ ਕੀਤੀਆਂ ਨੇ, ਇਹਨੂੰ ਲੈ ਕੇ ਇਤਰਾਜ਼ ਪੂਰੇ ਸਿੱਖ ਜਥੇਬੰਦੀਆਂ 'ਚ ਹੋਣਾ ਚਾਹੀਦਾ। ਸਿਰਫ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਹੀ ਇੱਥੇ ਵਿਰੋਧ ਕਰੇਗਾ ਜਾਂ ਹੋਰ ਪਾਰਟੀਆਂ ਵੀ ਇਹਨਾਂ ਦਾ ਸਾਥ ਦੇ ਰਹੀਆਂ ਜਾਂ ਹੋਰ ਸੰਸਥਾਵਾਂ?
ਅਸੀਂ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ, ਆਪਣਾ ਇਤਿਹਾਸ ਫਰੋਲੋ, ਦੇਖੋ ਕੀ ਤੁਹਾਡੇ ਨਾਲ ਹੋਇਆ, ਉਸ ਅਧੀਨ ਤੁਸੀਂ ਆਪਣੀ ਆਵਾਜ਼ ਬੁਲੰਦ ਕਰੋ।
ਜੀ, ਬਹੁਤ ਮਿਹਰਬਾਨੀ। ਸੋ ਤੁਸੀਂ ਦੇਖਿਆ ਕਿ ਅਸੀਂ ਗੱਲਬਾਤ ਕੀਤੀ ਹੈ ਮਾਨ ਸਿੰਘ ਮਾਨ ਜੀ ਨਾਲ ਤੇ ਉਹਨਾਂ ਦਾ ਇਤਰਾਜ਼ ਹੈ ਜਿਹੜੀ ਫਿਲਮ ਦੇ ਵਿੱਚ ਅਜੀਤ ਡੋਭਾਲ ਦਾ ਰੋਲ ਕੀਤਾ ਗਿਆ ਉਸ ਨੂੰ ਲੈ ਕੇ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਚਾਰ ਦਸੰਬਰ ਨੂੰ ਡੀਸੀ ਨੂੰ ਮੰਗ ਪੱਤਰ ਦੇਣਗੇ, ਅਗਰ ਫਿਰ ਵੀ ਹੁੰਦਾ ਤੇ ਜਮਹੂਰੀਅਤ ਦੇ ਹਿਸਾਬ ਨਾਲ ਉਹ ਇਸ ਦੇ ਉੱਤੇ ਇਤਰਾਜ਼ ਜ਼ਰੂਰ ਜਾਰੀ ਰੱਖਣਗੇ।